ਦੀ ਕਰਕੇ ਜਿਹੜੀ ਆਇਆ ਸੀਗਾ ਖੇਤੀ ਨੀਤੀ ਦੇ ਵਿਰੋਧ ਖੇਤੀ ਨੀਤੀ ਦੇ ਵਿਰੋਧ ਕਰ ਰਹੇ ਹਾਂ ਅਸੀਂ ਸਾਰੇ ਹੱਕ ਚੀਂ ਹਾਂ ਜੀ ਉਹਦੇ ਸਾਰੇ ਹੱਕ ਚੀਂ ਹਾਂ ਜੀ ਮੈਨਾਂ ਦਾ ਵਿਰੋਧੀ ਵੀ ਹੱਕ ਚੀਂ ਹੈ ਪਰ ਕਾਂਗਰਸ ਇਹ ਗੱਲ ਵਿੱਚ ਸਵਾਲ ਚੱਕਰੀ ਹੈ ਜੀ ਉਹ ਕਹਿੰਦੇ ਕਿ ਜਦੋਂ ਲਿਖੇ ਜਾਂ ਤਾਂ ਪਹਿਲਾ ਸੈਸ਼ਨ ਬੁਲਾਉਣਾ ਸੀਗਾ ਤੇ ਹੁਣ ਜੇ ਸੈਸ਼ਨ ਬੁਲਾਇਆ ਤਾਂ ਹੁਣ ਇਹਦੇ ਮਾਇਨੇ ਕੀ ਨੇ ਸਰ ਮੈਨੇ ਤਾਂ ਉਹ ਅੰਦਰ ਹੀ ਬੈਠੇ ਆ ਜੀ ਸਾਰੀ ਆਰਗੂਮੈਂਟਸ ਬਾਜਵਾ ਸਾਹਿਬ ਵੀ ਕਰਕੇ ਆਏ ਆ ਉਹਨਾਂ ਦੇ ਬਾਕੀ ਸਾਥੀ ਵੀ ਕਰਕੇ ਆਏ ਆ ਜੇ ਮੈਨੇ ਹੈ ਨਹੀਂ ਜੀ ਤਾਂ ਫਿਰ ਆ ਆਈ ਕਿਉਂ ਜੇ ਮੈਨੇ ਹੈ ਕਿ ਤਾਂ ਹੀ ਆਏ ਨਾ ਜੀ ਲੇ ਉਹ ਕਹਿੰਦੇ 11 ਮਹੀਨੇ ਪਹਿਲਾਂ ਬੁਲਾ ਲੈਂਦੇ 11 ਮਹੀਨੇ ਤੋਂ ਚੱਲ ਰਹੇ ਸਰ ਕਹਿੰਦੇ 올 ਪਾਰਟੀ ਮੀਟਿੰਗ ਬੁਲਾ ਕੇ ਫਿਰ ਇਹ ਨਿਦੇਤੀ ਕਰ ਰਹੇ ਲੱਗਦਾ ਟਿੰਨੋ ਸਭ 올 ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਜਿਸ ਤਰ੍ਹਾਂ ਪੰਜਾਬ ਦੇ ਇਸ ਵੇਲੇ ਦੇ ਹਾਲਾਤ ਨੇ ਸਰ ਮਤਾ ਪੈ ਕੇ ਹੀ ਹੋਊਗੀ ਨਾ ਜੀ ਅੱਜ ਹੀ ਇਹਨਾਂ ਨੇ ਅਸੀਂ ਮਤਾ ਪਾਉਣਾ ਸਾਡੀ ਪਾਰਟੀ ਨੇ ਤੇ ਮੈਨੂੰ ਲੱਗਦਾ 100% ਕਾਂਗਰਸ ਵੀ ਇਸ ਚੀਜ਼ ਦੀ ਸਪੋਰਟ ਕਰੂਗੀ ਕਿਉਂਕਿ ਖੇਤੀ ਆਪਣਾ ਬਿੱਲ ਤੱਕ ਕਿਸੇ ਨੂੰ ਵੀ ਨਹੀਂ ਮਨਜ਼ੂਰ ਜੀ ਕਿਸੇ ਪਾਰਟੀ ਨੂੰ ਵੀ ਨਹੀਂ ਮੰਜ਼ੂਰ ਕਿਉਂਕਿ ਆਪਣਾ ਦੇਸ਼ ਆ ਨਾ ਜਿਹੜਾ ਜੀ ਖਾਸ ਕਰਕੇ ਆਪਣਾ ਪੰਜਾਬ ਦੇਸ਼ ਆ ਆਪਾਂ ਤਾਂ ਖੇਤੀ ਪ੍ਰਧਾਨ ਆ ਜੀ ਤੇ ਜੇ ਆਪਣੇ ਕਿਸਾਨ ਹੀ ਮਰਗੇ ਤਾਂ ਆਪਾਂ ਤਾਂ ਪਹਿਲਾਂ ਮਰਗੇ ਜੀ ਆਪਣੀ ਤਾਂ ਮੇਡ ਇੰਡਸਟਰੀ ਕੀਤੀ ਆ ਜੀ ਜੇ ਨੂੰ ਸਭ ਇੱਕ ਤਲਵੰਡੀ ਰਾਤ ਬਲਡوزر ਚਲਾਇਆ ਨਸ਼ਾ ਵੇਚਣ ਵਾਲੇ ਦੇ ਘਰੇ ਤੇ ਹੁਣ ਇੱਕ ਚਿੱਠੀ ਵਿਜਾਰੀ ਕਰੀ ਆ ਸਖਤ ਕਾਰਵਾਈ ਦੀ ਲੱਗਦਾ ਵੀ ਆਉਂਦੇ ਦਿਨਾਂ ਚ ਕਾਰਵਾਈਆਂ ਵੱਡੇ ਤੋਂ ਬਿਲਕੁਲ ਹੋਣਗੀਆਂ ਜੀ ਬਿਲਕੁਲ ਹੋਣਗੀਆਂ ਸੀ ਸਾਰੇ ਇਸ ਗੱਲ ਦੇ ਹੱਕਚਾਂ ਤੇ ਉਸ ਬਲਡوزر ਦਾ ਸਵਾਗਤ ਕਰਦੇ ਆਂ ਜਿਹੜਾ ਕੋਈ ਇਹੋ ਜਿਹਾ ਗਲਤ ਕੰਮ ਕਰਦਾ ਹੈ ਇਹ ਬਲਡੋਜ਼ਰ ਵਾਲੀ ਰਣਨੀਤੀ ਯੂਪੀ ਦੇ ਦੇਖਣ ਨੂੰ ਮਿਲਦੀ ਛੁ ਪੰਜਾਬ ਚ ਵੀ ਦੇਖਣ ਨੂੰ ਮਿਲੇਗੀ ਇਸੇ ਤਰੀਕੇ ਨਾਲ ਸਰ ਮਿਲਣੀ ਚਾਹੀਦੀ ਆ ਜੀ ਹਾਂਜੀ ਮਿਲਣੀ ਚਾਹੀਦੀ ਆ ਮੈਂ ਤਾਂ ਇਸ ਗੱਲ ਦੇ 100% ਪੂਰਾ ਹੱਕ ਚੰ ਹੈ ਯਾਨੀ ਯੂਪੀ ਮਾਡਲ ਵਧੀਆ ਹੈ ਇਹ ਸਭ ਨਾਲ ਤਾਂ ਫਿਰ ਅੱਛਾ ਹੀ ਆ ਜੀ ਜੇ ਕੋਈ ਨਸ਼ਾ ਰੋਕਦੇ ਹੋ ਤਾਂ ਇਟ ਇਜ਼ ਗੁੱਡ ਹਾਂ ਨਸ਼ੇ ਦੇ ਅਗੇਂਸਟ ਮੈਂ ਗੱਲ ਕਰ ਰਿਹਾ ਬਾਕੀ ਮਾਡਲ ਦੇ ਅਗੇਂਸਟ ਹੀ ਮੈਂ ਗੱਲ ਕਰ ਰਿਹਾ ਓਨਲੀ ਨਸ਼ੇ ਦੇ ਸਭ ਗੁਜ਼ਰ ਗਏ ਕਾਰਵਾਈ ਪਹਿਲਾਂ ਨਹੀਂ ਹੋਣੀ ਚਾਹੀਦੀ ਸੀ ਸਰ ਯੂ ਆਰ ਨੈਵਰ ਲੇਟ ਮੈਂ ਵੀ ਤਾਂ 14 ਸਾਲਾਂ ਬਾਅਦ ਆਇਆ ਜੀ ਸੋ ਜਦ ਜਾ ਕੇ ਤभी ਸਵੇਰਾ ਜੀ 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 ਮੰਡੀ ਕਰਨ ਦੇ ਆਇਆ ਸੀ ਖੇਤੀ ਨੀਤੀ ਦੇ ਵਿਰੋਧ ਖੇਤੀ ਨੀਤੀ ਦੇ ਵਿਰੋਧ ਚ ਕਰ ਰਹੇ ਅਸੀਂ ਸਾਰੇ ਹੱਕ ਚੀ ਆਂ ਜੀ ਉਹਦੇ ਸਾਰੇ ਹੱਕ ਚੀ ਆਂ ਮੇਲਾ ਦਾ ਵਿਰੋਧੀ ਵੀ ਹੱਕ ਚੀ ਪਰ ਕਾਂਗਰਸ ਇਹ ਗੱਲ ਵਿੱਚ ਸਵਾਲ ਚੱਕ ਰਹੀ ਹੈ ਜੀ ਉਹ ਕਹਿੰਦੇ ਕਿ ਜਦੋਂ ਨਿੱਕੇ ਜਾਂ ਤਾਂ ਪਹਿਲਾ ਸੈਸ਼ਨ ਬੁਲਾਉਣਾ ਸੀਗਾ ਤੇ ਹੁਣ ਜੇ ਸੈਸ਼ਨ ਬੁਲਾਇਆ ਤਾਂ ਹੁਣ ਇਹਦੇ ਮਾਇਨੇ ਕੀ ਨੇ ਸਰ ਮੈਨੇ ਤਾਂ ਉਹ ਅੰਦਰ ਹੀ ਬੈਠੇ ਆ ਜੀ ਸਾਰੀ ਆਰਗੂਮੈਂਟਸ ਬਾਜਵਾ ਸਾਹਿਬ ਵੀ ਕਰਕੇ ਆਏ ਆ ਉਹਨਾਂ ਦੇ ਬਾਕੀ ਸਾਥੀ ਵੀ ਕਰਕੇ ਆਏ ਆ ਜੇ ਮੈਨੇ ਹੈ ਨਹੀਂ ਜੀ ਤਾਂ ਫਿਰ ਆਈ ਕਿਉਂ ਜੇ ਮੈਨੇ ਹੈਗੇ ਤਾਂ ਤਾਂ ਹੀ ਆਏ ਨਾ ਜੀ ਨੇ ਉਹ ਕਹਿੰਦੇ 11 ਮਹੀਨੇ ਪਹਿਲਾਂ ਬੁਲਾ ਲੈਂਦੇ 11 ਮਹੀਨੇ ਚੱਲ ਰਹੇ ਸਰ ਕਹਿੰਦੇ 올 ਪਾਰਟੀ ਮੀਟਿੰਗ ਬੁਲਾ ਕੇ ਫਿਰ ਇਹ ਨਿਗਰਿਧੀ ਕਰਦਾ ਲੱਗਦਾ ਟਿੰਨੋ ਸਭ 올 ਪਾਰਟੀ ਮੀਟਿੰਗ ਬਣਾਉਣੀ ਚਾਹੀਦੀ ਹੈ ਜਿਸ ਤਰ੍ਹਾਂ ਪੰਜਾਬ ਦੇ ਇਸ ਵੇਲੇ ਦੇ ਹਾਲਾਤ ਨੇ ਸਰ ਮਤਾ ਪੈ ਕੇ ਹੀ ਹੋਊਗੀ ਨਾ ਅੱਜ ਇਹਨਾਂ ਨੇ ਅਸੀਂ ਮਤਾ ਪਾਉਣਾ ਸਾਡੀ ਪਾਰਟੀ ਨੇ ਤੇ ਮੈਨੂੰ ਲੱਗਦਾ 100% ਕਾਂਗਰਸ ਵੀ ਇਸ ਚੀਜ਼ ਦੀ ਸਪੋਰਟ ਕਰੂਗੀ ਕਿਉਂਕਿ ਖੇਤੀ ਆਪਣਾ ਬਿੱਲ ਤਾਂ ਕਿਸੇ ਨੂੰ ਵੀ ਨਹੀਂ ਮਨਜ਼ੂਰ ਜੀ ਕਿਸੇ ਪਾਰਟੀ ਨੂੰ ਵੀ ਨਹੀਂ ਮਨਜ਼ੂਰ ਕਿਉਂਕਿ ਆਪਣਾ ਦੇਸ਼ ਆ ਨਾ ਜਿਹੜਾ ਜੀ ਖਾਸ ਕਰਕੇ ਆਪਣਾ ਪੰਜਾਬ ਦੇਸ਼ ਆ ਆਪਾਂ ਤਾਂ ਖੇਤੀ ਪ੍ਰਧਾਨ ਆ ਜੀ ਤੇ ਜੇ ਆਪਣੇ ਕਿਸਾਨ ਹੀ ਮਰਗੇ ਤਾਂ ਆਪਾਂ ਤਾਂ ਪਹਿਲਾਂ ਮਰਗੇ ਜੀ ਆਪਣੀ ਤਾਂ ਮੇਨ ਇੰਡਸਟਰੀ ਕੀਤੀ ਹੈ ਜੀ। ਜੇ ਨੂੰ ਸਭ ਇੱਕ ਤਲਵੰਡੀ ਰਾਤ ਬਲਡوزر ਚਲਾਇਆ ਨਸ਼ਾ ਵੇਚਣ ਵਾਲੇ ਦੇ ਘਰੇ ਤੇ ਹੁਣ ਇੱਕ ਚਿੱਠੀ ਵੀ ਜਾਰੀ ਕਰੀ ਆ ਸਖਤ ਕਾਰਵਾਈ ਦੀ। ਲੱਗਦਾ ਵੀ ਆਉਂਦੇ ਦਿਨਾਂ ਚ ਕਾਰਵਾਈਆਂ ਵੱਡੇ ਤੋਂ ਬਿਲਕੁਲ ਹੋਣਗੀਆਂ ਜੀ। ਬਿਲਕੁਲ ਹੋਣਗੀਆਂ। ਸਾਰੇ ਇਸ ਗੱਲ ਦੇ ਹੱਕਚਾ ਤੇ ਉਸ ਬਲਡوزر ਦਾ ਸਵਾਗਤ ਕਰਦੇ ਆਂ। ਜਿਹੜਾ ਕੋਈ ਇਹੋ ਜੇ ਗਲਤ ਕੰਮ ਕਰਦਾ। ਇਹ ਬਲਡوزر ਵਾਲੀ ਰਣਨੀਤੀ ਯੂਪੀ 'ਚ ਦੇਖਣ ਨੂੰ ਮਿਲਦੀ ਛੁ ਪੰਜਾਬ 'ਚ ਵੀ ਦੇਖਣ ਨੂੰ ਮਿਲੇਗੀ ਇਸੇ ਤਰੀਕੇ ਨਾਲ। ਸਰ ਮਿਲਣੀ ਚਾਹੀਦੀ ਆ ਜੀ। ਹਾਂਜੀ ਮਿਲਣੀ ਚਾਹੀਦੀ ਆ। ਮੈਂ ਤਾਂ ਇਸ ਗੱਲ ਦੇ 100% ਪੂਰਾ ਹੱਕਚਾ। ਯ ਇਹ ਸਭ ਨਾਲ ਤਾਂ ਫਿਰ ਅੱਛਾ ਹੀ ਹੈ ਜੀ ਜੇ ਕੋਈ ਨਸ਼ਾ ਰੋਕਦੇ ਹੋ ਤਾਂ ਇਟ ਇਜ਼ ਗੁੱਡ ਹਾਂ ਨਸ਼ੇ ਦੇ ਅਗੇਂਸਟ ਮੈਂ ਗੱਲ ਕਰ ਰਿਹਾ ਹਾਂ ਬਾਕੀ ਮਾਡਲ ਦੇ ਅਗੇਂਸਟ ਮੈਂ ਗੱਲ ਕਰ ਰਿਹਾ ਹਾਂ ਓਨਲੀ ਨਸ਼ੇ ਦੇ ਚਲੋ ਸਭ ਗੁਜ਼ਰ ਗਏ ਕਾਰਵਾਈ ਪਹਿਲਾਂ ਨਹੀਂ ਹੋਣੀ ਚਾਹੀਦੀ ਸੀ ਸਰ ਯੂ ਆਰ ਨੈਵਰ ਲੇਟ ਮੈਂ ਵੀ ਤਾਂ 14 ਸਾਲਾਂ ਬਾਅਦ ਆਇਆ ਹਾਂ ਜੀ ਸੋ ਜਦ ਜਾਗੇ ਤभी ਸਵੇਰਾ ਚ ਜੀ ਜੀ